ਔਖੀ ਮੇਰੇ ਨਾਲ ਹੋਈ ਜਾਣ ਡਈ ਤੂੰ। ਤੂੰ ਫਲ ਫਰੂਟ ਖਾ ਤੇ ਨਜ਼ਾਰੇ ਲੈ।
ਆਹ ਭੁੱਖ ਲੱਗੀ, ਮੈਂ ਲੱਗੀ ਖਾਣ ਆਪਣੀ ਤੇ ਆਪ ਨਹੀਂ ਫੜੋ, ਚੁੱਕੋ ਆਪਣੀਆਂ ਕਿਤਾਬਾਂ।
ਆਹੋ। ਇਹਨੇ ਏਦਾਂ ਨਹੀਂ ਹਟਣਾ ਵੱਡੀ ਪਟਵਾਰਨ ਨੇ। ਮੈਨੂੰ ਲੱਗਦਾ ਇਹਦੀ ਕਲਾਸ ਲਵਾਉਣੀ ਪੈਣੀ ਹੈ ਇੱਕ ਵਾਰੀ। ਇਹ ਫੇਰ ਹੀ ਫਾਈਨਲ ਪੇਪਰਾਂ 'ਚ ਪਾਸ ਹੋਣੀ ਹੈ। ਇਹਨੇ ਏਦਾਂ ਹਟਣਾ ਨਹੀਂ, ਫੜ ਕੇ ਬਹਿ ਜਾਂਦੀ ਇਹਨੂੰ ਰੋਜ਼ ਹੀ। ਜਿੱਦਾਂ ਅੱਜ ਹੀ ਇਹਨੂੰ ਆਫਰ ਲੈਟਰ ਆ ਜਾਣੀ।
ਫਰੂਟ ਖਾਣ ਲੱਗਾ ਮੇਰਾ ਪੁੱਤ।
ਹਾਂਜੀ ਮੰਮੀ ਜੀ।
ਤੇ ਪੁੱਤਾ ਕਾਰਡ ਆ ਗਿਆ, ਵਿਆਹ ਆ ਗਿਆ।
ਵਿਆਹ ਆ ਗਿਆ ਵਾ?
ਹੂੰ।
ਕਿਹਦਾ ਮੰਮੀ?
ਬੁੱਟਰੀ ਉਹਦਾ, ਮਨਪ੍ਰੀਤ ਦਾ।
ਅੱਛਾ।
ਹੂੰ, ਤੇ ਡੈਡੀ ਤੇਰਾ ਕਹਿਣ ਡਿਆ, ਪਾਪਾ ਜੀ ਵੀ ਸੂਟ ਸਮਾ ਦਿਓ ਤੂੰ ਵੀ ਤੇ ਸੁਮਨ ਨੂੰ ਵੀ ਸਮਾ ਦਿਓ।
ਨਹੀਂ ਮੰਮੀ ਜੀ, ਤੁਸੀਂ ਜਾ ਆਇਓ, ਮੈਂ ਨਹੀਂ ਜਾਣਾ।
ਪੁੱਤ, ਆਪਣੇ ਖੂਨ ਦੇ ਰਿਸ਼ਤਿਆਂ ਵਿੱਚ ਵਿਆਹ ਨਹੀਂ ਜਾਣਾ ਤੇ ਹੋਰ ਕਿੱਥੇ ਜਾਣਾ ਫਿਰ?
ਮੰਮੀ, ਇਹ ਤੇ ਗੱਲ ਤੁਹਾਡੀ ਠੀਕ ਹੈ, ਪਰ ਮੈਨੂੰ ਸਫ਼ਰ ਨਹੀਂ ਸਕਾਉਂਦਾ ਹੈਗਾ। ਮੈਨੂੰ ਰੋਟੀਆਂ ਦੀ ਜਿੱਦਾਂ ਲਾਈ ਦੀਆਂ ਉਹਦੀ ਸਮੈਲ ਚੜ੍ਹਦੀ ਆ, ਹਰ ਇੱਕ ਚੀਜ਼ ਦੀ ਚੜ੍ਹਦੀ ਹੈ ਤੇ ਉਲਟੀਆਂ ਆਉਣ ਡੈ ਪੈਂਦੀਆਂ ਉਸੇ ਲਈ, ਤੇ ਫਿਰ ਮੈਂ ਦਿਲ ਨਹੀਂ ਕਰਦਾ ਜਾਣ ਨੂੰ।
ਚੱਲ ਕੋਈ ਨਹੀਂ, ਫਿਰ ਤੈਨੂੰ ਮੈਂ ਸੂਟ ਸਮਾ ਦੂੰਗੀ ਹਨਾ, ਸੂਟ ਓਦਾਂ ਸਮਾ ਦੂੰਗੀ।
ਉਹ ਚੱਲ
ਚੱਲ ਜੇ ਵਿਆਹ ਜਾਂਦੇ ਫਿਰ ਵੀ ਤਾਂ ਸੀਣਾ ਹੀ। ਮੈਂ ਆਪਣੇ ਪੁੱਤ ਨੂੰ ਸੂਟ ਸਵਾ ਦੂੰਗੀ ਸੋਹਣਾ, ਕੋਈ ਗੱਲ ਨਹੀਂ।
ਆਹੋ।
ਤੇ ਕੋਈ ਨਹੀਂ, ਫੇਰ ਚੱਲ ਜਾਂਗੇ ਬਾਅਦ ਚ।
ਠੀਕ ਆ। ਆਹੋ ਚਲੋ, ਉਹ ਤਾਂ ਕੋਈ ਗੱਲ ਨਹੀਂ ਮੰਮੀ ਜੀ।
ਅਸੀਂ ਤੇ ਫਿਰ ਹੁਣ ਜਾਣਾ ਹੀ ਜਾਣਾ ਵਾ ਕਿਉਂਕਿ ਹਨਾ, ਤੇ ਕੋਈ ਨਹੀਂ।
ਆਹੋ, ਨਹੀਂ ਕੋਈ ਨਹੀਂ, ਤੁਸੀਂ ਜਾ ਆਇਓ, ਕੋਈ ਗੱਲ ਨਹੀਂ।
ਹਾਂ, ਚੱਲ ਕੋਈ ਨਹੀਂ।
ਹਾਂਜੀ।
ਕੀ ਗੱਲ ਆ?
ਕੋਈ ਨੀ, ਮੈਂ ਸੁਮਨ ਨੂੰ ਦੱਸਣ ਡਈ, ਮੈਂ ਕਿਹਾ ਵਿਆਹ ਆ ਗਿਆ।
ਮੇਰੀ ਗੱਲ ਸੁਣ, ਤੈਨੂੰ ਮੈਂ ਕਹਿਣ ਲੱਗਾ ਸੀ ਉੱਥੇ ਹੀ, ਤੈਨੂੰ ਆ ਲੀਰ ਦੀ ਸਵਾਲ ਹੋਰ ਨਹੀਂ ਤੈਨੂੰ ਕੋਈ ਹੈਗਾ ਤੇਰੇ ਕੋਲ ਲੀੜਾ ਉੱਤੇ ਲੈਣ ਨੂੰ? ਤੇਰੇ ਕੋਲ ਸ਼ਾਲ ਹੈ ਨਹੀਂਗਾ ਕੋਈ ਵੀ?
ਹੈਗੇ ਆ।
ਆਹ ਵੇਖ ਲੈ ਕੁੜੀ ਕਿੱਦਾਂ ਨਾਨੀ ਸਾਨੀ ਬਣ ਕੇ ਬੈਠੀ, ਵੇਖ ਕਿੱਡਾ ਵੱਡਾ ਸ਼ਾਲ ਲਿਆ ਨੇ।
ਕੀ ਰੌਲਾ ਪਾਇਆ ਵਾ? ਲਿਆ ਸਿਰ ਢੱਕਿਆ ਤੇ ਹੈਗਾ ਚੰਗਾ ਭਲਾ, ਕੀ ਹੋ ਗਿਆ?
ਆਹ ਕੀ ਲੀਰ ਜੀ ਇਹਨੇ ਲਈ ਆ?
ਚੁੰਨੀ ਆ, ਹੋਰ ਟੈਂਟ ਲਵਾ ਲੈ ਸਿਰ ਤੇ।
ਉਹ ਤੁਸੀਂ ਆ ਨਵੇਂ ਜ਼ਮਾਨੇ 'ਚ ਆ ਗਏ, ਬ੍ਰਾਂਡਡ ਲੀੜੇ ਪਾਉਂਦੇ ਆ। ਆ ਚੁੰਨੀ ਆ ਵੇਖਾਂ, ਨਾ ਇਹ ਗਾੜੀ ਪੂਰੀ ਤੇ ਨਾ ਇਹਦੀ ਪਿਛਾੜੀ ਪੂਰੀ ਚੁੰਨੀ।
ਤੁਸੀਂ ਤੇ ਨਿੱਕੀ ਨਿੱਕੀ ਗੱਲ ਤੋਂ ਕਚਹਿਰੀ ਖੋਲ ਲੈਂਦੇ।
ਬੰਦਾ ਵਾ ਸੋਹਣਾ ਸਰਦਾਰ ਤਾਂ ਲੱਗਦਾ, ਬੰਦੇ ਕੱਪੜੇ ਤੋਂ ਪਤਾ ਲੱਗ ਜਾਂਦਾ ਵੀ ਇਹ ਚੰਗੇ ਘਰ ਘਰਾਣੇ ਦਾ ਵਾ, ਕੋਈ ਅਕਲ ਵਾਲਾ। ਇਹਨੇ ਸਿਰ ਇਹਨੇ ਨਾ ਉਹਨੂੰ ਕੀ ਸਮਝਾ ਲੈਣਾ?
ਉਹ ਕ- ਉਹ ਘਰ ਇਦਾਂ ਦੀਆਂ ਹੀ ਹੁੰਦੀਆਂ ਵਾ।
ਐਦਾਂ ਦੀਆਂ ਹੁੰਦੀਆਂ ਵਾ।
ਚੰਗਾ ਭਲਾ ਸਿਰ ਢੱਕਿਆ, ਤੁਸੀਂ ਤੇ ਐਵੇਂ ਹੀ ਹਲ- ਵਾਲ ਨੂੰ ਤਲਵਾਰਾਂ ਹੀ ਮਾਰਦੇ ਰਹਿੰਦੇ ਜੀ।
ਭੋਜਨ ਭਜਨ ਮਾਇਆ ਨਾਰੀ, ਚਾਰੇ ਪਰਦੇ ਦੇ ਅਧਿਕਾਰੀ, ਚਾਰੇ ਚੀਜ਼ਾਂ ਪਰਦਾ ਮੰਗਦੀਆਂ।
ਮੰਮੀ, ਮੇਰਾ ਫੋਨ ਕਿੱਥੇ ਆ? ਮੇਰਾ ਫੋਨ ਹੀ ਲੱਭਣ ਨਹੀਂ ਡਿਆ, ਕਿੱਥੇ ਆ?
ਗੱਲਾਂ ਮਾਰਦੀਆਂ ਏ। ਜਾ ਕੇ ਤੇ ਸ਼ੌਲ ਲਿਆ ਵੱਡਾ ਤੇ ਸਿਰ ਤੇ ਲੈ।
ਕਿੱਥੇ ਰੱਖਿਆ ਫੋਨ ਤੂੰ? ਕਿੱਥੇ?
ਕੀ ਪਤਾ, ਮੈਂ ਤਾਂ ਸਵੇਰ ਦਾ ਲੱਭੀ ਜਾਣਾ, ਲੱਭਣ ਨਹੀਂ ਡਿਆ।
ਤੂੰ ਉੱਥੇ ਮੇਰਾ ਫੋਨ ਪਿਆ ਨਾ ਬਾਹਰੋਂ, ਤੂੰ ਬੈਲ ਮਾਰ ਕੇ ਵੇਖ ਲਾ।
ਤੇ ਮੰਮੀ ਇੰਨੇ ਸ਼ੋਲ ਹੈ, ਤੁਸੀਂ ਵੀ ਕੀ ਆਪਣੀ ਬੇਇੱਜ਼ਤੀ ਕਰਾਉਂਦੇ ਰਹਿੰਦੇ।
ਹਾਏ ਹਾਏ, ਧੁੱਪ ਲੱਗੀ ਮਾਸਾ, ਮੈਨੂੰ ਕੀਤਾ ਹੀ ਵਹੀ ਨੇ ਆ ਜਾਣਾ ਬਾਹਰੋਂ, ਬਲਾ ਨੇ ਆ ਜਾਣਾ। ਮੈਂ ਤੇ ਉਦਾਂ ਹੀ ਧੁੱਪ ਦਾ ਕਰਕੇ ਕੋਟੀ ਵੀ ਲਾਤੀ, ਉੱਤੋਂ ਤੇ ਸ਼ਾਲ ਵੀ ਲਾਤਾ, ਰੁਮਾਲ ਬੱਧਾ ਸੀ ਮੈਂ ਤੇ ਸਿਰ ਤੇ, ਪਹਿਲਾਂ ਰੁਮਾਲ ਬੱਧਾ ਸੀਗਾ ਜਦੋਂ ਮੈਂ ਉਹ ਮੁੰਡੇ ਨੂੰ ਕਹਿਣ ਗਈ ਵੀ ਰੋਟੀ ਖਾ ਲਾ।
ਤੁਹਾਨੂੰ ਪਤਾ ਤਾਂ ਹੈਗਾ।
ਮੁੜ ਕੇ ਆਣ ਕੇ ਧੁੱਪ ਲੱਗੀ ਨਿੱਘੀ ਨਿੱਘੀ ਤੇ ਮੈਂ ਆਣ ਕੇ ਰੁਮਾਲ ਵੀ ਲਾਤਾ। ਮੈਨੂੰ ਕੀ ਪਤਾ ਸੀ ਇਹਨੇ ਉੱਤੇ ਹੀ ਆ ਜਾਣਾ ਵਾ। ਕੀ ਸਾਡੀ ਕੋਈ ਜ਼ਿੰਦਗੀ ਆ? ਕੀ ਅਸੀਂ ਆ ਦੋਵੇਂ ਜੀ ਆ ਕੋਈ ਇਹੋ ਜਿਹੇ
ਐਵੇਂ ਨਿੱਕੀ ਨਿੱਕੀ ਗੱਲ ਤੋਂ ਖਿੱਚਦੇ ਹੀ ਰਹਿੰਦੇ, ਖਿੱਚਦੇ ਹੀ ਰਹਿੰਦੇ।
ਦੋਵੇਂ ਜੀ ਹੋਣ ਖਣੋ ਤੇ ਮੇਰਾ ਨਾ ਹੀ ਹੁੰਦੀ, ਮੈਂ ਤਾਂ ਚੰਗਾ ਹੀ ਇਹੋ ਜਿਹੇ ਬੰਦੇ ਕੋਲੋਂ ਕੀ ਥੁੜਿਆ ਸੀਗਾ। ਲੋਕਾਂ ਨਾਲ ਬਾਹਰ ਹੱਸ ਹੱਸ ਗੱਲਾਂ ਕਰਦਾ ਤੇ ਘਰ ਆਉਂਦਾ ਤੇ ਕਲਾ ਪਾ ਦਿੰਦਾ ਵਾ। ਫੇਰ ਨਾ ਸੁਣ ਲੈ ਕਿਤੇ ਵਈ ਅੰਦਰੇ ਵੜ ਗਿਆ ਹੋਵੇ ਇੱਥੇ ਹੀ। ਮੈਨੂੰ ਤੇ ਚੇ ਮੈਨੂੰ ਤੇ ਚੇਤਾ ਹੀ ਭੁੱਲ ਗਿਆ ਤੇ ਹਾਂ ਵੜ ਗਿਆ ਅੰਦਰ, ਮੈਂ ਆਖਾਂ ਬਾਹਰ ਹੀ ਚਲ ਗਿਆ।
ਚੱਲ ਬਹਿ ਜਾਓ, ਖਾ ਲਓ ਤੁਸੀਂ ਵੀ।
ਦਿਮਾਗ ਖਾ ਲਿਆ ਇਹਨਾਂ ਨੇ ਸਾਡਾ।
ਚੱਲ ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਖਾ ਲਓ, ਆ ਲਓ।
ਨਹੀਂ, ਮੈਂ ਨਹੀਂ ਖਾਣਾ।
ਯਾਰ ਫੋਨ ਗਿਆ ਕਿੱਥੇ? ਸਵੇਰੇ ਤਾਂ ਮੈਂ ਇੱਥੇ ਕਿ ਫਿਰ ਲਿਆ ਸੀ, ਤੇ ਰੱਖ ਰੁੱਖ ਲਿਆ ਮੈਂ। ਆ ਹੀ ਪਿਆ। ਇਹ ਇੱਥੇ ਕਿੱਦਾਂ ਆ ਗਿਆ? ਕਮਾਲ ਦੀ ਗੱਲ ਆ, ਇਹਨੂੰ ਲੱਤਾਂ ਵੀ ਨਹੀਂ ਲੱਗੀਆਂ। ਇਹ ਕੰਧ ਤੇ ਚੜ ਕੇ ਕਿੱਦਾਂ ਬੈਠਾ ਵਾ? ਚੱਲ ਲੱਭ ਗਿਆ, ਇੰਨਾ ਹੀ ਬੜਾ। ਓ ਹੈਲੋ, ਇਹ ਕਿਤੇ ਇਹ ਭੁਲੇਖੇ ਚ ਤਾਂ ਨਹੀਂ ਇੱਥੇ ਪੈ ਗਿਆ ਵੀ ਮੇਰੇ ਤੇ ਗੱਡੀ ਪਲਟ ਗਈ ਆ? ਗੱਡੀ ਇਹ ਕਿੱਦਾਂ ਛਾਤੀ ਤੇ ਰੱਖੀ, ਜਿੱਦਾਂ ਇਹਦੇ ਢਿੱਡੋਂ ਜੰਮੀ ਹੁੰਦੀ। ਓ ਹੈਲੋ, ਮੰਮੀ, ਮੰਮੀ, ਮੰਮੀ ਵੀ ਲੱਗਦੀ ਬੇਹੋਸ਼ ਹੋ ਗਈ ਅੰਦਰ, ਉਹਨੇ ਕਿਹੜਾ ਸੁਣ ਲੈਣੀ। ਓ ਉਹ ਭਰਾ, ਕੀ ਇੱਥੇ ਕਾਹਲੀ ਪਿਆ ਵਾਂ?
ਮੈਨੂੰ ਮਜ਼ਾ ਆਉਣ ਡਿਆ ਸੀ।
ਹਾਏ ਵੇ ਮਰਿਆ ਸੱਪ,
ਤੇਰਾ ਮਜ਼ਾ ਤੇ ਸਾਨੂੰ ਭਾਵੇਂ ਮਿਲ ਜੇ ਸਜ਼ਾ,
ਤੇ ਕੀ ਹੋਇਆ ਵਾ?
ਤੂੰ ਤੇ ਮਰਿਆਂ ਵਾਂਗੂ ਪਿਆ ਵਾਂ।
ਹਾਏ ਇਹਨੂੰ ਕੀ ਹੋ ਗਿਆ ਵਾ?
ਮੈਨੂੰ
ਓਏ ਇੱਥੇ ਪਿਆ ਇਦਾਂ, ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਉਹ ਜਿੱਦਾਂ ਬੇਹੋਸ਼ ਬੈਸ਼ ਹੋ ਗਿਆ, ਇਦਾਂ ਪਿਆ ਇੱਥੇ।
ਤੇ ਬੀਬੀ ਮੈਨੂੰ ਆ ਮੇਰੀ ਗੱਡੀ, ਬੀਬੀ ਮੈਨੂੰ ਨੀਂਦ ਆ ਗਈ ਸੀ।
ਗਾਂ ਮਰ ਜਾ ਕੇ ਵੇ ਮਰਿਆ ਸੱਪ, ਤੂੰ ਕਿੱਥੋਂ ਸਾਡੇ ਗਲ ਪੈ ਗਿਆ ਵਾ?
ਬੀਬੀ ਉਹ ਕਹਿੰਦਾ
ਇਹ ਕਿਤੇ ਸ਼ਬ
ਤੇਰੇ ਵਰਗਾ ਸ਼ਦਾਈ ਐਦਾਂ ਦਾ ਜਿਹੜਾ ਕਦੀ ਕਿਤੇ ਡਿੱਗਦਾ, ਕਦੀ ਕਿਤੇ ਸਿਆਪਾ ਪਾਇਆ ਤੂੰ ਸਾਡੇ ਭਾ ਦਾ। ਉਹ ਜਿਹਾ ਬੁੱਢਾ ਜਿਹਨੇ ਲੈਣ ਦਾ ਬਲਾ ਲੈਣ ਦੀ ਆਏ।
ਬੀਬੀ ਗੇਟ ਤੋਂ ਲੰਘਣ ਨਹੀਂ ਦਿੰਦੀ ਮੈਨੂੰ।
ਜਾ ਚੱਲ ਜਾ ਜਿੱਥੋਂ ਆਇਆ ਮੈਂ, ਕਿੱਧਰੋਂ ਆਇਆ ਸੀ ਤੂੰ ਉਦਣ?
ਮੈਂ ਚੱਲ ਜਾਣਾ ਫੇਰ।
ਜਾ ਜਾ, ਦਫਾ ਹੋ ਜਾ ਕੇ।
ਮੈਂ ਚੱਲ ਜਾਣਾ।
ਇਹ ਇੱਛਾਧਾਰੀ ਨਾਗ ਤੇ ਨਹੀਂ ਕਿਤੇ ਜਿਹੜਾ ਭੇਸ ਬਦਲ ਕੇ ਆਇਆ ਸਾਡੇ ਘਰ?
ਕਰਦਾ ਕੀ ਆਏ ਇੱਥੇ? ਕੀ ਹੋਇਆ ਇਹਨੂੰ?
ਮੈਨੂੰ ਕੀ ਪਤਾ, ਇੱਥੇ ਨਾਗ ਵਾਂਗੂ ਪਿਆ ਸੀ ਇਹ।
ਆਹ ਪੱਠੇ ਵੱਢਣ ਡਿਆ ਸੀਗਾ।
ਮੈਂ ਤੇ ਉਹ ਉੱਥੋਂ ਵੇਖ ਕੇ ਆਇਆ ਵਾਂ, ਮੈਂ ਕਿਹਾ ਇਹਨੂੰ ਪਤਾ ਨਹੀਂ ਕੀ ਹੋ ਗਿਆ ਇੱਥੇ ਡਿੱਪਿਆ।
ਇੱਧਰ ਆ ਵੇ, ਗੱਲ ਸੁਣ, ਇੱਧਰ ਆ, ਇੱਧਰ ਆ, ਕਿਤੇ ਨਹੀਂ ਜਾਣਾ, ਮੇਰੀ ਗੱਲ ਸੁਣ।
ਨਾ ਤੇ ਮੈਨੂੰ ਜਾਣ ਹੀ ਦਿੰਦੇ ਈ ਓ।
ਆਹ ਦਾਤਰ ਕੀ ਕਰਨ ਨੂੰ ਰੱਖਿਆ ਇੱਥੇ?
ਇਹ ਮੇਰਾ ਸਰਾਣਾ ਵਾ।
ਲੈ
ਇਹ ਸਰਾਣਾ ਵੀ ਨਾਲ ਹੀ ਲੈ ਜਾ ਕੇ।
ਹਾਂ, ਕਰਨ ਨੂੰ ਫੜੀ ਆ।
ਇੱਥੇ ਮੇਰਾ ਵਿਆਹ ਹੋਣਾ ਵਾ, ਮੈਂ ਜਾਣਾ ਵਾ ਇੱਥੇ ਵਿੱਚ ਬਹਿ ਕੇ।
ਤੇ ਕਿਹਦੇ ਨਾਲ ਹੋਣਾ ਵਿਆਹ ਤੇਰਾ?
ਆ ਵਿਚੋਲਨ ਨੂੰ ਵੀ ਬਿਠਾ ਲਈ ਅੱਗੇ।
ਵਿਆਹ ਹੋਊ ਕਿਸੇ ਨਾਲ ਕਿ
ਹੂੰ ਇਹਦੇ ਵਿੱਚ ਆਉਣਾ ਕਿੰਨੇ ਕਿੰਨੇ? ਪਹਿਲਾਂ ਮੈਨੂੰ ਇਹ ਗੱਲ ਦੱਸ, ਬਹਿਣਾ ਕਿੰਨੇ ਇਹਦੇ ਵਿੱਚ?
ਜਿੰਨਾ ਮੇਰਾ ਵਿਆਹ ਹੋਣਾ ਤੇ- ਤੇ ਮੈਂ ਬਹਿਣਾ।
ਲੈ ਸੋਨੂੰ,
ਗੱਡੀ ਮੈਂ ਆਪ ਚਲਾਉਣੀ।
ਆਪ ਹੀ ਚਲਾਉਣ ਡਿਆ, ਅੱਗੇ ਕਿਹੜੀ ਉਹ ਆਪ ਚੱਲਣ ਡਈ ਆ।
ਜਾ ਜਾ ਕੇ ਡੰਗਰਾਂ ਨੂੰ ਪਾਣੀ ਪੂਣੀ ਢਾਲਾ। ਮੈਂ ਦੋਹਰੇ ਵੇਖਣ ਆਉਣ ਡਈ ਵੀ ਰੋਟੀ ਖਾ ਲੂਗਾ ਆਣ ਕੇ। ਉਹਨੇ ਚਲਾਂ ਨੂੰ ਤੂੰ ਆਵਾਜ਼ ਮਾਰ ਦਿੱਤੀ, ਮੈਂ ਨਹੀਂ ਆਇਆ। ਸੋਨੂੰ ਕਿੱਥੋਂ ਆਵਾਜ਼ਾਂ ਮਾਰਨ ਡਿਆ ਵਾ?
ਤੁਸੀਂ ਬੜੀ ਛੇਤੀ ਆ ਗਏ।
ਉਹਨੇ ਚਾਹ ਨਹੀਂ ਪੀਣੀ ਡੰਗਰਾਂ ਨੇ।
ਕਿਹਨਾਂ ਨੇ? ਵੇ ਸੋਨੂੰ, ਜਾ ਸਮਝਾ ਲਾ ਭਰਾ, ਮੇਰੇ ਤੇ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ। ਮੇਰੇ ਕੋਲ ਤੇ ਮੁੜ ਮੁੜ ਕੇ ਉਹੀ ਗੱਲਾਂ ਨਿਕਲਦੀਆਂ ਮੂੰਹ 'ਚ ਜਿਹੜੀ ਇੱਕ ਵਾਰ ਕਰੀ ਉਹ।
ਸਮਝਾਉਣ ਨੂੰ ਮੈਂ ਗੂੰਗਿਆਂ ਬੋਲਿਆਂ ਦਾ ਸਕੂਲ ਖੋਲਿਆ ਵਾ, ਮੈਂ ਲਿਆਂਦਾ ਇਹਨੂੰ?
ਉਹ ਠੰਡ ਲੱਗਦੀ, ਚਾਹ ਪੀਣੀ ਉਹਨਾਂ। ਮੇਰੇ ਕੋਲ ਮੰਗਣ ਡੀਆਂ ਇਹ ਮੱਝਾਂ।
ਚਾਹ ਪੀਣੀ ਆ। ਪਤਾ ਨਹੀਂ ਕਿੱਥੋਂ ਆ ਗਿਆ ਇਹ।
ਸੋਨੂੰ, ਇਹਨੂੰ ਲੈ ਆ, ਇਹ ਡੰਗਰਾਂ ਨੂੰ ਪਾਣੀ ਪੂਣੀ ਢਾਵੇ ਤੇ ਕਰੇ ਕੰਮ।
ਉਹ ਜਾ ਨਹੀਂ ਕੋ ਹੈਗਾ ਤੇ ਪੱਠੇ ਹੀ ਵੱਢ ਲਾ।
ਲੈ ਵੀ ਆ ਦੋਵੇਂ ਮਾਂ ਪੁੱਤ ਵਿਹਲੇ ਰੌਲੀ ਪਾਉਣ ਨੂੰ ਹੀ ਆ।
ਤੂੰ ਹੀ ਕੰਮ ਆ।
ਹਾਏ ਮਾਤਾ, ਇੰਨੀ ਠੰਡ 'ਚ ਭਾਂਡੇ ਧੋਈ ਜਾਂਦੀ ਆ।
ਤੇ ਭਾਂਡੇ ਪੁੱਤ ਹੁਣ ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਹੀ ਆ, ਠੰਡ ਤੇ ਹੈਗੀ ਆ ਤੇ ਹੁਣ ਛੱਡਿਆਂ ਥੋੜਾ ਟਾਈਮ ਲੰਘਦਾ ਵਾ।
ਤੇ ਗੀਜ਼ਰ 'ਚੋਂ ਗਰਮ ਪਾਣੀ ਭਰ ਲੈਣਾ ਸੀ, ਇਹਨਾਂ ਤੇ ਹੱਥ ਲੱਥ ਜਾਂਦੇ ਆ।
ਕੋਈ ਗੱਲ ਨਹੀਂ, ਮੈਂ ਮਾਂਜ ਲਏ ਆ ਹੁਣ। ਹੁਣ ਤੂੰ ਮੈਨੂੰ ਸੁਣਾ ਸਾਬੀ ਦੀ।
ਸਾਬੀ ਤੇ ਠੀਕ ਵਾ, ਉਹ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਸੀ ਮੰਮੀ, ਤੇ ਉਹਦਾ ਬੀਪੀ ਵੱਧ ਗਿਆ ਸੀ ਜ਼ਿਆਦਾ।
ਅੱਛਾ। ਹਾਏ ਹਾਏ, ਦੱਸ ਭੀੜ ਤੇ ਚੱਲਦਾ ਨੀ ਗਾ ਕਿਤੇ ਤੇ ਕਿਤੇ ਡਰ ਤੇ ਨਹੀਂ ਗਿਆ ਆਪਰੇਸ਼ਨ ਤੋਂ?
ਪੀੜ ਦਾ ਹੁਣ ਤੇ ਉਹਨੇ ਡਰਨਾ ਆਪਰੇਸ਼ਨ ਤੋਂ ਵੀ ਉਹੀ ਗੱਲ ਵਾ, ਡਰ ਗਿਆ ਲੱਗਦਾ। ਉੱਥੇ ਤੇ ਹੀ ਹੁਣ ਚੁੱਪ ਹੀ, ਹੁਣ ਤੇ ਨਹੀਂ ਪੀੜ ਮਨਾਉਣ ਡਿਆ, ਕਿਉਂਕਿ ਡਾਕਟਰਾਂ ਨੇ ਲਾਏ ਨਾ ਟੀਕੇ ਟਾਕੇ, ਤੇ ਪੀੜ ਤੇ ਹੁਣ ਆਂਦਾ।
ਹਾਂ ਹਾਂ, ਪੀੜ ਦੇ ਟੀਕੇ ਲਾਏ ਹੋਣੇ ਨਾ ਉਹਨਾਂ, ਉਹ ਘਬਰਾ ਗਿਆ ਵਾ ਤਾਂ ਹੀ ਬੀਪੀ ਵਧਿਆ ਉਹਦਾ।
ਹਾਂ ਤੇ ਹੁਣ ਹਾਂ ਤੇ ਹੁਣ ਰਾਤ ਨੂੰ ਕਹਿੰਦੇ ਹੀ ਕਰਨਾ ਆਪਰੇਸ਼ਨ।
ਰਾਤ ਨੂੰ ਕਰਨਾ ਵਾ?
ਆਹੋ, ਰਾਤ ਨੂੰ ਕਰਨਾ।
ਤੇ ਹੁਣ ਕੋਲ ਕੌਣ ਆ ਉਹਦੇ?
ਮੰਮਾ ਤਾਂ ਉਹਦੀ, ਹੋਰ ਕਿਹਦੇ ਤੇ ਮੰਮੀ ਉਹਦੀ ਨੇ ਤੇ ਮੇਰਾ ਸਿਰ ਖਪਾ ਲਿਆ ਹੀ। ਮੰਮੀ ਕਿਤੇ ਜ਼ਬਾਨ ਨੀ ਮੂੰਹ ਚ ਪਾਉਂਦੀ, ਨਾ ਹੀ ਟਲਦੀ ਓ, ਇੱਕੋ ਹੀ ਗੱਲ ਕਰੀ ਜਾਂਦੀ ਬਾਰ-ਬਾਰ, ਹਾਏ ਮੈਂ ਲੁੱਟੀ ਗਈ, ਮੈਂ ਲੁੱਟੀ ਗਈ, ਮੈਂ ਤੇ ਬਰਬਾਦ ਹੋ ਗਈ ਆ।
ਹੁਣ ਪੈਸੇ ਜੇ ਲੱਗਣੇ ਆ।
ਬਰਬਾਦ ਤੇ ਆਪੇ ਹੋਣਾ। ਇੱਥੇ ਮਿੰਟ ਦੀ ਮਿੰਟ ਆਈ ਸੀਗੀ ਤੇ ਕੀ ਕਰਦੀ ਸੀ ਫਫੜੇ, ਉਹ ਮੈਂ ਲੁੱਟੀ ਗਈ ਨੀ, ਮੈਂ ਮਾਰੀ ਗਈ ਨੀ ਮੈਂ। ਉਹਨੂੰ ਹੌਸਲਾ ਨਹੀਂ ਪਿਓ ਨੂੰ ਦਿੱਤਾ ਵੀ ਜੇ ਤੂੰ ਪਿਓ ਨੂੰ ਪੁੱਤ ਤੇਰੇ ਨੂੰ ਸੱਟ ਲੱਗ ਗਈ ਆ ਤੂੰ ਉਹਨੂੰ ਹੌਸਲਾ ਦੇ ਥੋੜਾ ਬਹੁਤਾ।
ਤੇ ਏਦਾਂ ਹੀ ਏਦਾਂ ਹੀ ਉੱਥੇ ਕਰਦੀ ਤੇ ਡਾਕਟਰ ਨੇ ਤਾਂ ਕਿੰਨੀ ਵਾਰੀ ਫੇਰਾ ਮਾਰਿਆ ਤੇ ਨਰਸਾਂ ਆਣ ਆਣ ਕਹਿੰਦੀਆਂ ਵੀ ਲਾਗੇ ਹੋਰ ਵੀ ਪੇਸ਼ੈਂਟ ਤੁਹਾਡੇ ਡਿਸਟਰਬ ਹੋਣ ਡੇ, ਉਹ ਸੋਚਦੇ ਖਰੇ ਇਹਨਾਂ ਨਾਲ ਕਿਹੜੀ ਮਿਸ ਹੈਪਨਿੰਗ ਹੋਈ ਕਿ ਜਿਹੜੇ ਇਦਾਂ ਕਰੀ ਜਾਂਦੀ ਮਾਤਾ ਵੀ ਮੈਂ ਲੁੱਟੀ ਗਈ ਲੁੱਟੀ ਗਈ। ਉਹ ਕਿੰਨੀ ਵਾਰੀ ਉਹਨਾਂ ਨੇ ਮੈਨੂੰ ਗੁੱਸੇ ਹੋਤਾ ਵੀ ਜੇ ਤੇ ਨਾ ਨਾ ਚੁੱਪ ਕੀਤੀ ਨੇ ਜ਼ਬਾਨ ਨਾ ਮੂੰਹ ਪਾਈ ਤੇ ਕਹਿੰਦੇ ਮਾਤਾ ਨੂੰ ਭੇਜ ਦਿਓ ਘਰ।
ਚੰਗੀ ਬੇਇੱਜ਼ਤੀ ਹੋਈ ਕਰਨ ਉਹਦੀ ਤੇ ਮੈਂ ਤੇ ਆਪ ਆਨੀ ਜਿੱਦਾਂ ਦੀ ਉਹ ਹੈਗੀ ਆ।
ਆ ਉਹਨਾਂ ਨੇ ਤਾਂ ਮੈਂ
ਜ਼ਬਾਨ ਇੱਥੇ ਨਹੀਂ ਮਿੰਟ ਦੀ ਮਿੰਟ ਆਈ ਆ ਮੂੰਹ ਚ ਪਾਉਂਦੀ ਜਿਸ ਤਰ੍ਹਾਂ।
ਪਰਸ ਚੋਂ ਪਤਾ ਨਹੀਂ ਉਹਨੇ ਕਿੰਨੀ ਕੁ ਵਾਰੀ ਪੈਸੇ ਖੋਲ ਖੋਲ ਵੇਖ ਲਈ ਉਹਨੇ ਕੀ
ਨਹੀਂ ਅਸੀਂ ਕਿੰਨੇ ਹਾਏ ਹਾਏ ਤੇ ਕੀ ਲਿਆਈ ਆ ਪੰਜਾਹ ਹਜ਼ਾਰ ਰੁਪਈਆ ਕਾ ਪਤਾ ਨਹੀਂ ਕਿੰਨਾ ਡਈ ਸੀ ਆਪਣੇ ਮੁੰਡੇ ਨੂੰ ਆਖਣ, ਮੈਂ ਸੁਣਿਆ ਸੀ ਮਾੜਾ ਜਿਹਾ।
ਲੈ ਤੇ ਉਹਨਾਂ ਡਈ ਉਹਨਾਂ ਸਿਰ ਖਪਾਉਣ। ਤੇ ਮੇਰੀ ਗੱਲ ਸੁਣ, ਉਹਨੂੰ ਉਹਨੂੰ ਪੈਸੇ ਹੀ ਚੰਗੇ ਆ।
ਪੈਸੇ ਚੰਗੇ ਕਿ ਪੁੱਤ ਚੰਗਾ ਉਹਨੂੰ?
ਤੇ ਬਣਾਈ ਜੇ ਰੋਟੀ ਹੁਣ?
ਆਹੋ ਬਣਾਈ ਮੈਂ ਮਸਰਾਂ ਦੀ ਦਾਲ।
ਹਾਏ ਲੈ ਮੰਮੀ ਤੂੰ ਮਸਰਾਂ ਦੀ ਦਾਲ ਬਣਾਈ। ਉਹ ਤੇ ਮੇਰੀ ਗੱਲ ਸੁਣੋ, ਉਹਦੀ ਮੰਮੀ ਕੀ ਆਂਦੀ ਸੀ ਭਲਾ ਸਾਬੀ ਦੀ? ਆਂਦੀ ਪਨੀਰ ਬਣਾ ਕੇ ਲਿਆ।
ਕੀ ਆਂਦੀ ਸੀ ਉਹ? ਉਹ ਪਨੀਰ ਖਾਣ ਉੱਥੇ ਗਈ ਆ?
ਉਹ ਕਹਿੰਦੀ ਮੈਨੂੰ ਨੀ ਮਸਰਾਂ ਦੀ ਦਾਲ ਲੰਘਣੀ।
ਨਹੀਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਕੱਲੀ ਪਨੀਰ ਖਾਣ ਗਿੱਜੀ ਕਿਤੇ ਤੇ ਤੁਹਾਨੂੰ ਉਹ ਘਰੋਂ ਕੱਢ ਦਿੱਤਾ ਤੇ ਆਪ ਪਨੀਰ ਖਾਣ ਡੈ ਪਈ ਉੱਥੇ ਬਣਾ ਬਣਾ ਕੇ। ਇਹਨੂੰ ਸ਼ਰਮ ਕਰਦੀ ਥੋੜੀ ਬਹੁਤੀ।
ਤੇ ਜੇ ਤੇ ਜੇ ਮੈਂ ਨਾ ਲੈ ਕੇ ਗਈ ਮਾਤਾ, ਉਹਨੇ ਮੇਰੇ ਦੁਆਲੇ ਹੋ ਜਾਣਾ ਸੀ ਫੇਰ। ਮੈਂ ਰਾਤ ਦੀ ਹੁਣ ਰੋਟੀ ਨਹੀਂ ਖੜਨੀ।
ਤੇ ਤੂੰ ਲੈ ਕੇ ਆਉਂਦੀ ਓ ਜਾਂ ਫਿਰ ਥੋੜਾ ਜਿਹਾ ਉਹਦੇ ਜੋਗਾ ਲੈ ਆਉਂਦੀ।
ਮੈਂ ਨਹਾਈ ਸੀ ਮੰਨੂ ਨਾਲ,
ਸਾਬੀ ਨੂੰ ਤਾਂ ਉਹਨਾਂ ਰੋਟੀ ਖਾਣ ਨੂੰ ਦੇਣੀ ਨੀ ਗੀ ਡਾਕਟਰਾਂ ਨੇ।
ਤੇ ਮੈਂ ਮੰਨੂ ਨਾਲ ਆਈ ਸੀ ਤੇ ਉਹ ਖਿਲਾਰਦਾ ਸੀ, ਕਹਿੰਦਾ ਦੀਦੀ ਛੇਤੀ ਕਰ ਛੇਤੀ ਕਰ, ਮੈਨੂੰ ਆਪਣੇ ਬੜੇ ਕੰਮ। ਨਾਲੇ ਮੰਮੀ ਅੱਜ ਕੱਲ ਕਿਹੜਾ ਕੋਈ ਵਿਹਲਾ ਹੁੰਦਾ, ਸਾਰਿਆਂ ਨੂੰ ਤਾਂ ਆਪੋ ਆਪਣੀ ਪਈ ਹੁੰਦੀ, ਆਪਣੇ ਕੰਮ ਹੁੰਦੇ ਸਾਰਿਆਂ ਨੂੰ।
ਇਹ ਤਾਂ ਹੈ। ਚੱਲ ਆ ਠੰਡ ਵਾ ਅੰਦਰ ਬਹਿ,
ਤੇ ਹੁਣ ਮੈਨੂੰ ਚਾਹ ਬਣਾ ਦਿਓ ਘੁੱਟ।
ਚਾਹ ਬਣਾ ਦਿੰਨੀ ਆ ਤੇ ਪਨੀਰ ਪਨਾਰ ਨੀ ਗਾ ਬਣਨਾ, ਆਪੇ ਖਾਣੀ ਹੋਊ ਤਾਂ ਖਾ ਲੋ।
ਦੁੱਧ ਨਹੀਂ ਹੈਗਾ ਮਾਸਾ, ਨਹੀਂ ਤੇ ਫਟਾ ਲਓ।
ਤੇ ਉਹਨੇ ਪਨੀਰ ਹੀ ਖਾਣਾ ਵਾ ਉੱਥੇ? ਉਹ ਤੇ ਗਈ ਆਪਣੀ ਉੱਥੇ ਸਿਹਤ ਬਣਾਉਣ, ਉਹ ਮੁੰਡੇ ਕਰਕੇ ਥੋੜੀ ਗਈ ਆ।
ਤੇ ਪਰ ਉਹਨੇ ਮੇਰਾ ਜਿਹੜਾ ਦਿਮਾਗ ਖਾਣਾ ਗਈ ਦਾ, ਫਿਰ ਮੈਂ ਕੀ ਕਰੂੰਗੀ?
ਉਹਨੂੰ ਆਖਿਆ ਇੱਥੋਂ ਲੈ ਆ ਬਾਜ਼ਾਰੋਂ ਜਾ ਕੇ ਪਨੀਰ। ਆਈ ਹੁਣ ਕਿੱਥੋਂ ਪਨੀਰ ਲਿਆਈਏ ਜਾ ਕੇ?
ਤੇ ਬਾਕੀ ਪੈਸਿਆਂ ਦਾ ਕੀਤਾ ਜੇ ਅਰੇਂਜ ਤੁਸੀਂ?
ਪੈਸੇ ਕੁਛ ਮੈਂ ਕੀਤੇ ਆ, ਕੁਛ ਵੇਖ ਲਾਂਗੇ ਫੇਰ।
ਠੀਕ ਆ। ਉਹਦਾ ਤਾਂ ਨਹੀਂ ਉਹਨੇ ਵੀ ਕੱਢਣ ਨੂੰ ਜੀ ਕਰਦਾ। ਜੇ ਕੋਈ ਉਹ ਕਹਿੰਦੇ ਆ ਨਾ ਇੰਨੇ ਕਾਊਂਟਰ ਤੇ ਜਮ੍ਹਾਂ ਕਰਾ ਦਿਓ, ਤੇ ਮੇਰੇ ਵੱਲ ਵੇਖਦੀ ਆ ਦੋ ਕੁ ਵਾਰੀ ਤੇ ਏਦਾਂ ਉੱਲੇ ਕਰ ਕਰ ਕੱਢ ਕੱਢ ਗਿਣ ਗਿਣ ਦਿੰਦੀ ਉਹ ਪੈਸੇ।
ਹੈ ਉਹਨੂੰ ਸ਼ਰਮ ਹੈਗੀ ਕਿਤੇ ਇਹ ਬੁੱਢੀ ਨੂੰ?
ਹੈ ਨਹੀਂ ਉਹਨੂੰ, ਉਹਨੇ ਸਾਰਾ ਕੁਝ ਸ਼ਰਮ ਸ਼ੁਰਮ ਹੁੰਦੀ ਤੇ ਇਹੀ ਕੰਮ ਕਰਦੀ ਉੱਥੇ।
ਦੱਸ ਮੈਂ ਤੇ ਆਂਦੀ ਸੀਗੀ ਧੀਏ ਤੇਰੇ ਚ ਕਸੂਰ ਵਾ, ਉਹ ਤੇ ਹੁਣ ਵੇਖ ਹੀ ਲਿਆ ਮੈਂ।
ਚੱਲ ਚੰਗਾ ਹੋਇਆ ਮੰਮੀ, ਏਦਾਂ ਤੁਹਾਨੂੰ ਵੀ ਪਤਾ ਲੱਗਿਆ, ਤੁਹਾਡੀਆਂ ਵੀ ਅੱਖਾਂ ਖੁੱਲੀਆਂ, ਨਹੀਂ ਤਾਂ ਤੁਸੀਂ ਮੈਨੂੰ ਹੀ ਮਿਹਣੇ ਮਾਰਦੇ ਸੀ ਵੀ ਤੂੰ ਹੀ ਗਲਤ ਆ, ਤੂੰ ਹੀ ਗਲਤ ਆ।
ਚੱਲ ਮੈਂ ਬਣਾਉਣੀ ਆ ਕੱਪ ਚਾਹ ਤੇਰੇ ਵਾਸਤੇ,
ਬਣਾ ਦਿਓ ਮੈਨੂੰ ਕੱਪ ਚਾਹ, ਠੰਡ ਲੱਗਣ ਡਈ, ਠੰਡ ਬਹੁਤ ਵਾ।
ਠੰਡ ਹੈ ਹੀ ਬੜੀ ਆ ਤੇ।
ਆਹੋ, ਆ ਵੀ ਧੋਣ ਵਾਲੇ ਭਾਂਡੇ ਹੁਣ ਮੈਂ ਧੋਨੀ ਆ ਫਿਰ।
ਚੰਗਾ ਫਿਰ ਹੈਂ। ਚੱਲ ਕੋਈ ਨੀ ਧੋ ਲੈਨੇ, ਕੋਈ ਨੀ ਚੰਗਾ।
ਮੈਂ ਚਾਹ ਪੀ ਕੇ ਧੋਨੀ, ਭਰ ਲਿਆਓ ਪਾਣੀ, ਮੈਨੂੰ ਚਾਹ ਬਣਾ ਦਿਓ ਤੁਸੀਂ ਘੁੱਟ। ਠੰਡ ਹੈ ਹੀ ਬਹੁਤ ਆ ਤੇ ਹੱਡ ਚੀਰਨ ਡਈ ਆ ਤੇ।
ਅੱਜ ਇੰਨਾ ਔਖਾ ਟਾਈਮ ਚੱਲਣ ਡਿਆ ਸਾਡੇ ਤੇ, ਤੇ ਮੈਂ ਤੇ ਪਰਮਾਤਮਾ ਨੂੰ ਵੀ ਨਹੀਂ ਕਹਿ ਸਕਦੀ ਵੀ ਸਾਨੂੰ ਤੂੰ ਕਾਹਦੀ ਸਜ਼ਾ ਦਿੱਤੀ ਹੈ। ਉਹ ਤੇ ਮੈਨੂੰ ਪਤਾ ਹੀ ਹੈ ਵੀ ਮੈਨੂੰ ਆਪਣੇ ਕਰਮਾਂ ਦੀ ਸਜ਼ਾ ਮਿਲੀ ਹੈ। ਜੇ ਸਭ ਹੀ ਇੰਨੀ ਤਕਲੀਫ ਵਿੱਚ ਵਾ ਅੱਜ, ਤੇ ਆਪਣੀ ਸਜ਼ਾ ਹੀ ਭੁਗਤਣ ਡਿਆ, ਆਪਣੇ ਕਰਮਾਂ ਦਾ ਨਤੀਜਾ ਹੀ ਆ ਉਹਦੇ ਗਾੜੀ। ਤੇ ਜੇ ਕਹਿ ਲਓ ਵੀ ਮੈਨੂੰ ਨਹੀਂ ਮਿਲੀ, ਮੈਨੂੰ ਉਹਦੇ ਤੋਂ ਵੱਧ ਸਜ਼ਾ ਮਿਲੀ ਆ ਜਿਹੜੀ ਮੈਂ ਭੁਗਤਣ ਡਈ ਆ। ਉਹ ਜੇ ਉਹਦੇ ਪੀੜ ਹੁੰਦੀ ਤੇ ਉਹ ਮੇਰੇ ਤੇ ਚਲਾਉਂਦਾ ਵਾ, ਕਦੀ ਮੈਂ ਇੱਧਰ ਕਦੀ ਉੱਧਰ, ਕਦੀ ਕਿਸੇ ਦੀ ਸੁਣ, ਮੈਨੂੰ ਸਗੋਂ ਵੱਧ ਮਿਲ ਗਈ ਆ। ਕਹਿੰਦੇ ਆ ਨਾ ਵੀ ਰੱਬ ਦੀ ਜਿਹੜੀ ਲਾਠੀ ਉਹਦੀ ਆਵਾਜ਼ ਨਹੀਂ ਆਉਂਦੀ ਤੇ ਪੀੜ ਸਭ ਤੋਂ ਵੱਧ ਹੁੰਦੀ। ਉਹ ਗੱਲ ਤੇ ਮੇਰੇ ਨਾਲ ਹੋਈ ਆ ਵੀ ਅੱਜ ਰੱਬ ਨੇ ਸਾਨੂੰ ਮਾਰ ਦਿੱਤੀ ਆ, ਪਰ ਕੁਝ ਸਮਾਂ ਪਾ ਕੇ ਗੁਨਾਹ ਆਪਾਂ ਕੀਤੇ ਹੀ ਬੰਦਿਆਂ ਕੋਲੋਂ ਤੇ ਲੁਕਾ ਲਏ, ਪਰ ਉਸ ਪਰਮਾਤਮਾ ਵਾਹਿਗੁਰੂ ਤੋਂ ਨਹੀਂ ਨਾ ਲੁਕਾ ਸਕੇ। ਉਹ ਤੇ ਸਾਡੇ ਪਲ ਪਲ ਦਾ ਹਿਸਾਬ ਰੱਖਦਾ ਵਾ ਤੇ ਉਹਨੇ ਆਪਣੇ ਹਿਸਾਬ ਦੇ ਮੁਤਾਬਕ ਸਾਨੂੰ ਸਜ਼ਾ ਵੀ ਦੇ ਦਿੱਤੀ ਆ ਤੇ ਸਜ਼ਾ ਆਪਾਂ ਭੁਗਤਣ ਡਏ ਆ। ਮੇਰੀ ਉੱਦਾਂ ਅੰਤਰ ਜ਼ਮੀਨ ਆਤਮਾ ਨੇ ਮੈਨੂੰ ਬੜੀ ਵਾਰੀ ਕਿਹਾ ਸੀ ਵੀ ਤੂੰ ਨਾ ਆਪਣਾ ਗੁਨਾਹ ਕਬੂਲ ਲਾ, ਵੱਧ ਤੋਂ ਵੱਧ ਤੈਨੂੰ ਕਿੰਨੀ ਸਜ਼ਾ ਹੋ ਜੂਗੀ, ਦੋ ਸਾਲ ਹੋ ਜੂ, ਤਿੰਨ ਸਾਲ ਹੋ ਜੂ, ਪੰਜ ਸਾਲ ਹੋ ਜੂ, ਇਹ ਤੋਂ ਵੱਧ ਨਹੀਂ ਨਾ ਸਜ਼ਾ ਹੋਣ ਲੱਗੀ। ਪਰ ਉਹੀ ਗੱਲ ਨਾ ਵੀ ਜਿੰਨਾ ਤੱਕ ਸਾਡਾ ਗੁਨਾਹ ਫੜਿਆ ਨਾ ਜਾਏ, ਕਿਸੇ ਦੇ ਸਾਹਮਣੇ ਨਾ ਆ ਜੇ, ਕੌਣ ਕਬੂਲਦਾ ਵਾ ਵੀ ਮੈਂ ਆਹ ਗਲਤ ਕੰਮ ਕੀਤਾ ਵਾ, ਮੈਨੂੰ ਇਹ ਚੀਜ਼ ਦੀ ਸਜ਼ਾ ਮਿਲੇ। ਬਸ ਇਹੀ ਸੋਚਦੀ ਰਹੀ ਵੀ ਜੇ ਮੈਂ ਪੰਜ ਸਾਲ ਜੇਲ੍ਹ ਦੇ ਅੰਦਰ ਰਹੀ ਤੇ ਮੇਰੇ ਪਿਛਲਿਆਂ ਦਾ ਕੀ ਹਾਲ ਹੋਊਗਾ, ਮੇਰੀ ਮਾਂ ਨੂੰ ਕੌਣ ਵੇਖੂਗਾ, ਵੀਰ ਤੇ ਮੇਰਾ ਅੱਗੇ ਪਰਦੇਸੀ ਆ ਤੇ ਮੇਰੀ ਧੀ ਰੁਲ ਜਾਣੀ ਆ, ਧੀ ਨੂੰ ਪੰਜ ਸਾਲਾਂ ਤੱਕ ਕੌਣ ਵੇਖੂ, ਜ਼ਰੂਰੀ ਨਹੀਂ ਪੰਜ ਸਾਲ, ਹੋ ਸਕਦਾ ਵੱਧ ਹੋ ਜਾਂਦੀ, ਤੇ ਕੀ ਕਰਨਾ ਸੀ। ਇਹੀ ਗੱਲਾਂ ਸੋਚ ਕੇ ਤੇ ਮੈਂ ਚੁੱਪ ਬੈਠੀ ਰਹੀ, ਕਿਸੇ ਨੂੰ ਮੈਂ ਕੁਝ ਦੱਸ ਨਹੀਂ ਸਕੀ। ਪਰ ਉਹ ਵਾਹਿਗੁਰੂ ਨੇ ਨਾ ਅੱਜ ਮੈਨੂੰ ਮੇਰੇ ਕਰਮਾਂ ਦੀ ਸਜ਼ਾ ਹੀ ਦਿੱਤੀ ਹੈ ਜਿਹੜੀ ਮੈਂ ਭੁਗਤਣ ਡਈ ਹਾਂ।
To the principal Shri Guru Harkrishan Public School. ਅੱਗੇ ਕੀ ਹੈਂ? ਅੱਗੇ ਕੀ ਸੀ? ਥੱਕਣ ਦਾ ਯਾਦ ਕਰ ਲੂੰਗੀ। ਮੰਮਾ, ਪਾਪਾ ਤੁਹਾਡੇ ਨਾਲ ਨਹੀਂ ਆਏ?
ਹਾਂਜੀ ਪੁੱਤ। ਉਹ ਤਾਂ ਦੱਸਿਆ ਤਾਂ ਹੈਗਾ ਸੀ ਪਾਪਾ ਦਾ ਆਪਰੇਟ ਹੋਣਾ ਵਾ ਨਾ, ਜਦੋਂ ਆਪਰੇਟ ਹੋ ਜਾਣਗੇ ਫਿਰ ਉਹ ਠੀਕ ਹੋ ਜਾਣੇ, ਫਿਰ ਉਹਨਾਂ ਨੇ ਘਰ ਆ ਜਾਣਾ ਵਾ।
ਅੰਮਾ ਜੀ, ਉਹਨਾਂ ਨੂੰ ਵੀ ਨਾਲ ਉਹ ਲੈ ਆਉਣਾ ਹੀ ਆ, ਫਿਰ ਉੱਥੇ ਰਹਿਣਾ ਹੈਗਾ ਤੇ ਉਹਨਾਂ ਦੇ ਪਾਪਾ ਡਾਕਟਰਾਂ ਨੇ ਪਾਪਾ ਦੇ ਪੀੜ ਕਰਨੀ ਆ।
ਨਹੀਂ ਕਰਦੇ ਪੁੱਤ, ਮੈਂ ਤਾਂ ਆਈ ਹਾਂ, ਹੁਣ ਰਾਤ ਦੀ ਰੋਟੀ ਕੱਢਣੀ ਆ ਨਾ, ਤੇ ਮੈਂ ਕਿਹਾ ਕਿੱਥੇ ਤੇਰੀ ਨਾਨੀ ਵਿਚਾਰੀ ਲੱਗੀ ਰਹੂਗੀ ਦਾਲ ਸਬਜ਼ੀ ਨੂੰ, ਤਾਂ ਕਰਕੇ ਮੈਂ ਸਾਗ ਤੋੜਦਾ ਵੀ ਆਪੇ ਸਵੇਰੇ ਬਣਾ ਲੇਗੀ, ਹਨਾ।
ਮੰਮਾ, ਜਦੋਂ ਤੁਹਾਡੇ ਸੱਟ ਲੱਗਦੀ ਉਦੋਂ ਵੀ ਮੇਰੇ ਦਿਲ 'ਚ ਪੀੜ ਹੁੰਦੀ ਹੈ, ਜੋ ਪਾਪਾ ਦੇ ਲੱਗਦੀ ਮੇਰੇ ਵੀ ਦਿਲ 'ਚ ਪੀੜ ਹੁੰਦੀ ਆ।
ਨਾ ਮੇਰਾ ਪੁੱਤ, ਕੋਈ ਨਹੀਂ, ਇਹਦੀ ਟੈਨਸ਼ਨ ਨਹੀਂ ਲੈਣੀ, ਠੀਕ ਕਰ ਦੇਣਾ ਵਾ ਪਾਪਾ ਨੂੰ ਡਾਕਟਰਾਂ ਨੇ, ਠੀਕ ਆ, ਫਿਰ ਆ ਜਾਣਾ ਵਾ।
ਠੀਕ।
ਹੂੰ, ਤੇ ਕੀ ਕਰਨ ਡਈ ਮੇਰਾ ਪੁੱਤ ਉੱਧਰ?
ਮੰਮਾ, ਮੈਨੂੰ ਨਾ ਐਪਲੀਕੇਸ਼ਨ ਦਾ ਟੈਸਟ ਮਿਲਾ ਹੈ, ਫਿਰ ਆਹ ਸਾਗ ਬਣਾ ਕੇ ਮੈਨੂੰ ਯਾਦ ਕਰਾ ਦੋਗੇ?
ਹਾਂ ਕੋਈ ਨਹੀਂ, ਇਹ ਤੇ ਮੈਂ ਤੇਰੀ ਨਾਨੀ ਨੂੰ ਤੋੜ ਕੇ ਦੇਣ ਲੱਗੀ, ਉਹਨੇ ਆਪੇ ਬਾਅਦ ਚ ਸਵੇਰੇ ਬਣਾ ਲੈਣਾ ਵਾ।
ਫਿਰ ਮੈਨੂੰ ਬਣ ਯਾਦ ਕਰਾ ਦਿਓ।
ਹਾਂ ਚੱਲ ਤੂੰ ਪੜ੍ਹ ਮੇਰੇ ਲਾਗੇ ਤੇ ਮੈਂ ਤੈਨੂੰ ਯਾਦ ਕਰਵਾਉਂਦੀ ਆ, ਐਡੀ ਟੈਨਸ਼ਨ ਨਹੀਂ ਲਈਦੀ, ਪਾਪਾ ਨੇ ਹੋ ਕੇ ਆ ਜਾਣਾ ਠੀਕ ਠੀਕ ਆ।
ਹਾਏ, ਮੇਰੀ ਧੀ ਨਾਲ ਤੇ ਉਹ ਇੰਨਾ ਕਰਦਾ ਵੀ ਨਹੀਂ ਸੀ, ਉਹਨੂੰ ਤੇ ਕਦੀ ਉਹਨੇ ਰੀਝ ਨਾਲ ਚੀਜ਼ ਵੀ ਨਹੀਂ ਲਿਆ ਕੇ ਦਿੱਤੀ, ਤੇ ਤਾਂ ਵੀ ਉਹ ਆਪਣੇ ਪਿਓ ਦਾ ਕਿੰਨਾ ਕਰਨ ਡਈ ਆ ਵੀ ਮੇਰੇ ਜੀ ਨੂੰ ਕੁਛ ਹੁੰਦਾ, ਪਾਪਾ ਨੂੰ ਕੁਛ ਹੋ ਜੇ ਤੇ ਪਾਪਾ ਜਲਦੀ ਠੀਕ ਹੋ ਕੇ ਆ ਜਾਣ। ਤੇ ਜੇ ਉਹ ਇੰਨਾ ਪਿਆਰ ਕਰਨ ਡਈ ਆ, ਤੇ ਜਿਹੜਾ ਪਿਓ ਆਪਣੇ ਪੁੱਤ ਨਾਲ ਤੇ ਆਪਣੀ ਘਰ ਦੀ ਨਾਲ ਇੰਨਾ ਕਰਦਾ ਸੀ, ਤੇ ਉਹ ਅੱਜ ਕੀ ਕਰਦੇ ਹੋਣਗੇ? ਉਹਨਾਂ ਦਾ ਕੀ ਬਣਦਾ ਹੋਊਗਾ? ਆਪਣੇ ਇੱਕ ਜਨਾਨੀ ਦਾ ਬੰਦੇ ਤੋਂ ਬਿਨਾਂ ਕੀ ਹਾਲ ਹੋਊਗਾ ਤੇ ਪੁੱਤ ਦਾ ਪਿਓ ਤੋਂ ਬਿਨਾਂ ਕੀ ਹਾਲ ਹੋਊਗਾ? ਕਿਉਂਕਿ ਜਿਹੜੀਆਂ ਰੀਝਾਂ ਪਿਓ ਨੇ ਪੂਰੀਆਂ ਕਰਨੀਆਂ ਹੁੰਦੀਆਂ ਬੱਚੇ ਦੀਆਂ, ਉਹ ਹੋਰ ਕੋਈ ਵੀ ਨਹੀਂ ਕਰ ਸਕਦਾ। ਕੀ ਬਣਦਾ ਹੋਊ?
ਸੁੱਖ, ਤੂੰ ਇੱਧਰ ਸਾਗ ਤੋੜਨ ਆਈ ਆ?
ਹਾਂਜੀ ਮੰਮੀ। ਹਾਂਜੀ ਮੰਮੀ, ਮੈਂ ਕਿਹਾ ਚੱਲ ਸਾਗ ਤੋੜ ਦਿੰਨੀ।
ਲਿਆ ਮੈਨੂੰ ਫੜਾ ਫਿਰ, ਤੇ ਮੈਂ ਚੱਲ ਮੈਨੂੰ ਸੌਖਾ ਹੋ ਜਾਊਗਾ, ਮੇਰਾ ਤਾਂ ਕੰਮ ਹੀ ਨਿਬੜਦਾ। ਮੇਰੇ ਕੋਲ ਤੂੰ ਰਹਿਨੀ ਆ ਤੇ ਚੱਲ ਮੈਂ ਵੀ ਫਿਕਰੀ ਹੋਈ ਰਹਿਨੀ ਆ ਵੀ ਚੱਲ ਤੂੰ ਕਰ ਲੈਨੀ ਆ।
ਆਹੋ, ਮੈਂ ਤੁਹਾਨੂੰ ਅੰਦਰ ਸਾਗ ਹੀ ਫੜਾਉਣ ਆਉਣ ਲੱਗੀ ਸੀ, ਰੱਖਣ ਲੱਗੀ ਸੀ, ਮੈਂ ਹੋਰ ਤੋੜ ਲੈਣੀ ਆ ਥੋੜਾ ਹੁਣ।
ਆਹ ਤੇ ਮੈਂ ਤੇ ਮੈਂ ਸਵੇਰੇ ਬਣਾ ਲੂੰਗੀ, ਮੈਨੂੰ ਸੌਖਾ ਹੋ ਜਾਊਗਾ।
ਆਹੋ, ਤਾਂ ਹੀ ਮੈਂ ਤੋੜਿਆ ਨਾ, ਮੈਂ ਕਿਹਾ ਚੱਲ ਤੁਸੀਂ ਸਵੇਰੇ ਛਿੱਲ ਬਣਾ ਕੇ ਤੇ ਬਣਾ ਲਿਓ, ਟੁੱਟਾ ਹੋਊਗਾ ਤੇ ਫਿਰ ਤੇ ਬੰਦਾ ਰਿੰਨ ਹੀ ਲੈਂਦਾ ਵਾ।
ਰਿੰਨ ਲੈਂਦਾ ਵਾ ਤੇ ਮੇਰੇ ਕੋਲ ਕੱਲੀ ਕੋ ਤੇ ਮੈਨੂੰ ਪਤਾ ਹੀ ਨੀ ਗਾ ਲੱਗਦਾ ਵੀ ਕੀ ਮੈਂ ਕਰਾਂ ਤੇ ਕੀ ਮੈਂ ਨਾ ਕਰਾਂ।
ਚੱਲ ਕੋਈ ਨੀ।
ਤੇ ਪੋਤੀਆਂ ਪੋਤੇ ਤੇ ਪਰਦੇਸਾਂ 'ਚ ਬੈਠੇ ਨੋਹ ਵੀ ਕੀ ਸੁੱਖ ਵਾ, ਜਿਹੜੇ ਚੱਲ ਜਾਂਦੇ ਉਹ ਤੇ ਪਰਦੇਸੀ ਹੋ ਜਾਂਦੇ ਆ।
ਆਹੋ ਉਹ ਤੇ ਮੈਂ ਆਹੋ, ਇੱਥੇ ਵੀ ਤੁਸੀਂ ਫਿਰ ਇਕੱਲੇ ਹੀ, ਚੱਲ ਮੈਂ ਆ ਗਈ ਇਸੇ ਨਾਲ, ਚੱਲ ਦੋਵੇਂ ਜਾਣੀਆਂ ਹੋ ਜਾਂਦੀਆਂ ਏ।
ਆਹੋ, ਚੱਲ ਇੰਨੇ ਨਾਲ ਹੀ ਤੂੰ ਆ ਗਈ ਆ ਤੇ ਮੈਂ ਫਿਕਰੀ ਜੀ ਹੋਈ ਰਹਿਨੀ ਆ ਵੀ ਚੱਲ ਸੁੱਖ ਨੇ ਕਰ ਹੀ ਲੈਣਾ ਵਾ।
ਚੱਲ ਕੋਈ ਨੀ ਮੰਮੀ, ਮੈਂ ਹੋਰ ਸਾਗ ਤੋੜ ਕੇ ਲਿਆਉਂਦੀ ਆ, ਫਿਰ ਮੈਂ ਸਮਰੀਤ ਨੂੰ ਪੜਾਉਣਾ ਵਾ, ਉਹਦਾ ਟੈਸਟ ਆ ਸਵੇਰੇ।
ਆਹੋ, ਚੱਲ ਬੜਾ ਵਾ ਥੋੜਾ ਜਿਹਾ ਤੋੜ ਲਈ ਫਿਰ।
ਹਾਂ, ਥੋੜਾ ਜਿਹਾ ਤੋੜ ਲੈਨੀ ਆ, ਤੇ ਪਾਲਕ ਉੱਥੇ ਥੋੜੀ ਲੱਗੀ ਆ, ਤੇ ਭਾਈ ਆਊ ਸਵੇਰੇ ਲੈ ਲਈ ਫਿਰ ਮਾਸਾ।
ਹਾਂ, ਕੋਈ ਨੀ, ਪਾਲਕ ਜਿਹੜੀ ਐਰਕਾਂ ਬੀਜੀ ਹੋਈ ਨੀ, ਪਤਾ ਨੀ ਠੰਡ ਦਾ ਕਰਕੇ ਨੀ ਹੋਈ।
ਠੰਡ ਦੇ ਕਰਕੇ ਹੀ ਨਹੀਂ ਹੋਈ।
ਆਹ ਤੇ ਚੱਲ ਭਾਈ ਨੇ ਆਉਣਾ ਵਾ ਸਵੇਰੇ, ਆਉਂਦਾ ਹੁੰਦਾ ਹਫ਼ਤੇ ਕੁ ਬਾਅਦ, ਤੇ ਮੈਂ ਲੈ ਲੂੰਗੀ ਉਹਦੇ ਕੋਲੋਂ ਪਾਲਕ ਦੀਆਂ ਦੋ ਗੁੱਛੀਆਂ।
ਆ ਤੇ ਸਵੇਰੇ ਲੈ ਲੈ ਲਿਓ, ਤੇ ਮੈਂ ਹੋਰ ਮਾਸਾ ਫਿਰ ਤੋੜ ਲਿਆਵਾਂ।
ਚੱਲ ਥੋੜਾ ਜਿਹਾ ਤੋੜ ਲਾ ਫਿਰ।
ਹਾਂ, ਲੈ ਜਾਓ ਤੁਸੀਂ, ਹਾਂ ਅੰਦਰ ਨੂੰ।
ਹਾਂ ਚੰਗਾ, ਮੈਂ ਰੱਖਦੀ ਆ ਘਰ।
ਹਾਂ, ਰੱਖੋ ਅੰਦਰ, ਮੈਂ ਹੋਰ ਤੋੜ ਕੇ ਲਿਆਉਂਦੀ ਆ।
ਹਾਂ।
ਤੇ ਫੋਨ ਆ ਗਿਆ ਜੀ। ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸੁਣਾਓ।
ਵਧੀਆ, ਆਪਣਾ ਵਧੀਆ।
ਅੱਛਾ, ਤੇ ਲੱਗਾ ਕੁਛ ਪਤਾ ਮਨਜੋਤ ਦਾ ਕਿ ਨਹੀਂ?
ਤੂੰ ਚੰਗੀ ਕੀਤੀ ਜੇ ਮਾਸੜ ਫੋਨ ਨਾ ਕਰਦਾ ਤੇ ਮੈਨੂੰ ਤਾਂ ਪਤਾ ਦੱਸਣਾ ਹੀ ਕਿਸੇ ਨੇ ਨਹੀਂ।
ਮੈਂ ਦੱਸਣਾ ਤੇ ਹੈਗਾ ਸੀਗਾ, ਪਰ ਮੈਨੂੰ ਫਿਰ ਪਤਾ ਹੀ ਨਹੀਂ ਲੱਗਣ ਡਿਆ ਪੂਰਾ ਵੀ ਮਨਜੋਤ ਹੈ ਕਿੱਥੇ ਹੈ, ਤੇ ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਦੱਸਾਂ ਹੀ ਕੀ।
ਉਹ ਤੇ ਮੈਨੂੰ ਮਾਸੜ ਨੇ ਫੋਨ ਕੀਤਾ ਫੇਰ ਪਤਾ ਲੱਗਾ ਮੈਨੂੰ। ਇਹੋ ਜਿਹੀਆਂ ਗੱਲਾਂ ਲੁਕਾਉਣ ਵਾਲੀਆਂ ਥੋੜ੍ਹੀ ਹੁੰਦੀਆਂ।
ਬਸ ਮੈਂ ਆਪਣੀ ਪਰੇਸ਼ਾਨੀ ਦੇ ਵਿੱਚ ਵੀ ਮੈਂ ਪਤਾ ਲਾ ਹੀ ਲੈਣਾ ਵਾ ਕਿੱਥੇ ਆ, ਚੱਲ ਐਵੇਂ ਬਦਨਾਮੀ ਹੋਊਗੀ, ਜ਼ਿਆਦਾ ਰੌਲਾ ਪਾਊਂਗੀ ਤੇ ਰਿਸ਼ਤੇਦਾਰਾਂ ਦੇ ਵਿੱਚ ਤੇ ਇੱਜ਼ਤ ਬਣੀ ਹੁੰਦੀ ਆ।
ਇਹ 'ਚ ਬਦਨਾਮੀ ਵਾਲੀ ਕਿਹੜੀ ਗੱਲ ਆ? ਬੰਦਾ ਘਰੋਂ ਗਿਆ, ਲੱਭਣਾ ਨਹੀਂ ਉਹਨੂੰ? ਬਾਕੀ ਹੁਣ ਮੈਨੂੰ ਮਾਸੜ ਨੇ ਦੱਸਤਾ ਸਭ ਕੁਝ, ਹੁਣ ਟੈਨਸ਼ਨ ਨਾ ਲੈ ਕੋਈ।
ਹਾਂ, ਹੁਣ ਜਿੱਦਾਂ ਵੀ ਛੇਤੀ ਕਰਕੇ ਤੇ ਲੱਭੋ।
ਨਹੀਂ ਨਹੀਂ, ਹੁਣ ਆ ਗਿਆ ਮੇਰੇ ਧਿਆਨ 'ਚ। ਹੁਣ ਲਾਉਣਾ ਮੈਂ ਆਪਣੇ ਬੰਦੇ ਬੁੰਦੇ ਨਾਲ ਜਿਹੜੇ ਹੈਗੇ ਮੇਰੇ ਡਿਊਟੀ ਕਰਦੇ ਆ।
ਹਾਂਜੀ, ਠੀਕ ਹੈ।
ਹਾਂ, ਲੱਭ ਲੈਂਦੇ ਆ ਇਹਨਾਂ ਨੂੰ, ਛੇਤੀ ਲੱਭੂਗਾ।
ਹਾਂ ਹਾਂ, ਜਿੰਨਾ ਛੇਤੀ ਹੁੰਦਾ ਲੱਭੋ ਫਿਰ, ਬਹੁਤ ਦਿਨ ਹੋ ਗਿਆ।
ਨਹੀਂ ਨਹੀਂ ਨਹੀਂ, ਲੱਭ ਲੈ ਲੱਭ ਲੈ, ਤੂੰ ਟੈਨਸ਼ਨ ਨਾ ਲੈ ਕੋਈ ਵੀ, ਹੌਸਲਾ ਹੌਸਲਾ ਰੱਖ ਹੁਣ।
ਹਾਂਜੀ, ਠੀਕ।
ਪਰ ਇਹ ਗੱਲਾਂ ਪ- ਪਹਿਲਾਂ ਦੱਸਣੀਆਂ ਚਾਹੀਦੀਆਂ ਨਾ ਤੈਨੂੰ।
ਹਾਂਜੀ। ਬਸ ਉਹੀ ਗਲਤੀ ਹੋ ਗਈ ਮੇਰੇ ਮੈਂ ਕਿਹਾ ਚੱਲ ਥੋੜੇ ਦਿਨ ਉਡੀਕ ਲੈਂਦੀ ਆ, ਮਨਜੋਤ ਜਾਂਦੇ ਰਹਿੰਦੇ ਆ ਮੀਟਿੰਗਾਂ ਵਗੈਰਾ ਵਗੈਰਾ ਤੇ ਵੀ ਚੱਲ ਆ ਜਾਣਗੇ ਆ ਜਾਣਗੇ, ਪਰ ਹੁਣ ਤੇ ਦਿਨ ਹੀ ਬਹੁਤ ਹੋ ਗਏ ਆ ਤੇ ਆਏ ਨਹੀਂ ਅਜੇ ਤੱਕ।
ਫੋਨ ਫਾਨ ਵੀ ਬੰਦ ਆਉਂਦਾ ਉਹਦਾ?
ਫੋਨ ਤੇ ਉਹਨਾਂ ਦਾ ਉਦੋਂ ਤੋਂ ਹੀ ਬੰਦ ਆਉਣ ਡਿਆ ਵਾ, ਕੁਝ ਪਤਾ ਹੀ ਨਹੀਂ ਲੱਗਾ ਫੋਨ ਦਾ।
ਹੂੰ। ਚੱਲ ਕੋਈ ਨਾ, ਟੈਨਸ਼ਨ ਲਓ, ਮੈਂ ਕਰ ਲੈਣਾ ਪਤਾ, ਲੱਭ ਲੈਂਦੇ ਆ ਇਹਨਾਂ ਨੂੰ।
ਹਾਂਜੀ, ਠੀਕ।
ਹਾਂਜੀ ਹਾਂਜੀ, ਲੱਭ ਲੈਂਦੇ ਹਾਂ। ਹੌਸਲਾ ਰੱਖੋ ਸਾਰਾ ਪਰਿਵਾਰ ਹੁਣ।
ਹਾਂਜੀ, ਠੀਕ।
ਠੀਕ। ਇਹ ਚੰਗਾ ਕੰਮ ਹੀ ਵਿਚਾਰਾ। ਚਲੋ ਲੱਭਦੇ ਆ ਇਹਨੂੰ।
ਆਹ ਕੌਣ ਡੈ ਪਿਆ ਕਿਤਾਬਾਂ ਪੜ੍ਹਨ? ਕੀ ਲਿਖਿਆ ਤੇ ਪੀ ਏ ਟੀ ਪਟ ਪਟ W A R I ਵਾਰੀ ਪਟ ਵਾਰੀ ਹੈ। ਪਟਵਾਰੀ ਦੀ ਕਿਤਾਬ ਸਾਡੇ ਘਰ ਕੀ ਕਰਦੀ ਆ? ਸੋਨੂ ਬਾਹਰ ਜਾਂਦਾ ਵਾ, ਇਹ ਮੇਰੇ ਖਿਆਲ ਇਹ ਨਹੀਂ ਕੋਰਸ ਲੱਗ ਪਿਆ ਕਰਨ। ਪਰ ਨਹੀਂ ਨਹੀਂ, ਮੇਰਾ ਮਨ ਇਜਾਜ਼ਤ ਨਹੀਂ ਦਿੰਦਾ ਵੀ ਸੋਨੂ ਇੰਨੇ ਜੋਗਾ ਹੋਊਗਾ। ਜੇ ਕਰਨਾ ਵੀ ਹੀ ਕੋਰਸ ਕਰਨਾ ਪਟਵਾਰੀ ਦਾ ਇਹਨੇ, ਤੇ ਮੇਰੇ ਪੁੱਛੇ ਤੋਂ ਬਗੈਰ ਐਡਾ ਵੱਡਾ ਫੈਸਲਾ। ਦੁੰਦਰ ਦੁੰਦਰ।